ਤੁਹਾਡਾ ਤੇ ਜਿਹੜੇ ਅੱਜ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਪੂਰੇ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਇੰਜੀਨੀਅਰ ਪਵਨ ਸ਼ਰਮਾ ਜੀ, ਸਾਡੇ ਦੇਸ਼ ਦੇ ਇਕਨੋਮਿਕ ਆਰਕੀਟੈਕਚਰਲ ਰਿਫਾਰਮਸ ਲਿਆਉਣ ਵਾਲੇ ਦੇਸ਼ ਦੇ ਮਹਾਨ ਪ੍ਰਧਾਨ ਮੰਤਰੀ, ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਹੜੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਸਨੀਕ ਸੀ, ਉਹਨਾਂ ਨੇ ਅੰਮ੍ਰਿਤਸਰ ਦਾ, ਪੰਜਾਬ ਦਾ, ਪੂਰੇ ਦੇਸ਼ ਦਾ ਨਾਮੋ ਨਿਸ਼ਾਨ ਪੂਰੇ ਵਰਲਡ ਵਾਈਡ ਇੰਟਰਨੈਸ਼ਨਲ ਗਲੋਬ ਦੇ ਉੱਪਰ ਬੜੀ ਮਹਾਨ ਸੂਚੀ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਰਹੇ ਜਿਨ੍ਹਾਂ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਹਿੰਦੂ ਕਾਲਜ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਉਹਨਾਂ ਨੇ ਇੱਥੋਂ ਮਾਰਚ 2018 ਦੇ ਵਿੱਚ ਵੀ ਐਲੂਮਨੀ ਮੀਟਿੰਗ ਹੋਈ ਸੀ, ਇੱਥੇ ਆ ਕੇ ਉਹਨਾਂ ਨੇ ਭਾਸ਼ਣ ਵੀ ਦਿੱਤਾ, ਸਪੀਚ ਵੀ ਕੀਤੀ ਔਰ ਉਹਨਾਂ ਨੇ ਡੈਕੇਡਸ ਹੋ ਗਏ ਸੀ, ਕਰੀਬ 1948 ਦੇ ਵਿੱਚ ਉਹਨਾਂ ਨੇ ਬੀਏ ਆਨਰਸ ਇਕਨੋਮਿਕਸ ਇੱਥੋਂ ਡਿਗਰੀ ਹਾਸਲ ਕੀਤੀ ਸੀ ਔਰ ਆਪਣੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹਨਾਂ ਨੇ ਨਾਲ ਸਮੋਈਆਂ ਸੀ, ਸਟੂਡੈਂਟਸ ਦੇ ਨਾਲ ਮੀਡੀਆ ਇੰਟਰਐਕਸ਼ਨਸ ਕਰਦੇ ਹੋਏ ਬਿਆਨ ਕੀਤੀਆਂ। ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਭਾਵਨਾਵਾਂ ਇੱਥੇ ਬਿਆਨ ਕੀਤੀਆਂ। ਉਹਨਾਂ ਨੇ ਆਪਣੇ ਐਕਸਪੀਰੀਅੰਸ ਬਿਆਨ ਕੀਤੇ ਕਿ ਕਿਵੇਂ ਉਹਨਾਂ ਨੂੰ ਉਦੋਂ ਦੇ ਪ੍ਰਿੰਸੀਪਲ ਸੰਤ ਰਾਮ ਗਰੋਵਰ, ਉਹਨਾਂ ਦਾ ਨਾਮ ਲਿਆ ਸੀ, ਪ੍ਰੋਫੈਸਰ ਮਸਤ ਰਾਮ ਜੀ ਦਾ ਨਾਮ ਲਿਆ ਸੀ, ਉਸ ਤੋਂ ਬਾਅਦ ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਖਾ, ਉਹਨਾਂ ਦੀ ਵੀ ਉਹ ਗੱਲ ਕਰਦੇ ਰਹੇ ਕਿ ਉਹਨਾਂ ਨੂੰ ਇਕਨੋਮਿਕਸ ਉਹਨਾਂ ਨੇ ਪੜ੍ਹਾਈ ਸੀ ਔਰ ਦੇਸ਼ ਦੇ ਵਿੱਚ ਉਹਨਾਂ ਨੂੰ ਲੀਡ ਕਰਨ ਦੇ ਵਿੱਚ ਮਾਰਗਦਰਸ਼ਨ ਕੀਤਾ ਸੀ। ਉਹਨਾਂ ਦੀਆਂ ਪੈੜਾਂ ਤੇ ਚੱਲਦੇ ਹੋਏ ਆਪਣੇ ਟੀਚਰਸ ਦਾ ਸਨਮਾਨ ਵੀ ਕੀਤਾ ਸੀ। ਡਾਕਟਰ ਮਨਮੋਹਨ ਸਿੰਘ ਐਡੀ ਵੱਡੀ ਸ਼ਖਸੀਅਤ, ਜਿਹੜਾ ਗਾਹ ਵਿਲੇਜ ਪਾਕਿਸਤਾਨ ਦੇ ਅੱਜ ਦੇ ਚਕਵਾਲ ਡਿਸਟ੍ਰਿਕਟ ਦੇ ਵਿੱਚ ਹੈਗਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਔਰ ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ, ਮਾਤਾ ਜੀ ਅੰਮ੍ਰਿਤ ਕੌਰ ਜੀ। ਸੈਪਟੈਂਬਰ 26, 1932 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਬਹੁਤ ਪ੍ਰੋਮੀਨੈਂਟ ਸ਼ਖਸੀਅਤ ਅੰਮ੍ਰਿਤਸਰ ਦੇ ਵਿੱਚ ਆਈ। ਉਸ ਤੋਂ ਬਾਅਦ ਉਹਨਾਂ ਨੇ earlier education Khalsa School of Peshawar ਤੋਂ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਜਦੋਂ 14 ਸਾਲ ਦੇ ਸੀ, ਮਾਈਗ੍ਰੇਟ ਕਰਕੇ ਉਹਨਾਂ ਦੀ ਫੈਮਿਲੀ ਅੰਮ੍ਰਿਤਸਰ ਦੇ ਵਿੱਚ ਆ ਗਈ ਸੀ। ਤਾਂ 1947 ਤੋਂ ਬਾਅਦ ਕਰੀਬ ਉਹਨਾਂ ਦੇ ਯੰਗ ਏਜ ਦੇ ਵਿੱਚ ਹੀ ਉਹਨਾਂ ਦੇ ਮਦਰ ਜਿਹੜੇ ਆ ਅਕਾਲ ਚਲਾਣਾ ਕਰ ਗਏ ਸੀ। ਬਗੈਰ ਮਾਂ ਤੋਂ ਆਪਣਾ ਜੀਵਨ ਬਤੀਤ ਕਰਨਾ, ਪੜ੍ਹਾਈ ਲਿਖਾਈ ਬੜੇ ਸੁਚਾਰੂ ਢੰਗ ਦੇ ਨਾਲ ਰੱਖਣੀ ਔਰ ਦੇਸ਼ੋ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ, ਖਾਨਦਾਨ ਦਾ ਨਿਸ਼ਾਨਦੇਹੀ ਐਡੀ ਵੱਡੀ ਛੱਡ ਜਾਣੀ ਕਿ ਵੱਡੇ ਵੱਡੇ ਇੰਟਰਨੈਸ਼ਨਲ ਇੰਸਟੀਟਿਊਸ਼ਨ ਉਹਨਾਂ ਦੀ ਇੰਟੈਲੈਕਚੁਅਲਿਜ਼ਮ ਦੇ ਕਾਇਲ ਹੈਗੇ ਆ। ਉਹਨਾਂ ਦੇ ਕਰੀਬ 6 ਭੈਣ ਭਰਾ ਔਰ 3 ਹਾਫ ਬ੍ਰਦਰ ਸਿਸਟਰਸ ਵੀ ਹੈਗੇ, ਜਿਨ੍ਹਾਂ ਵਿੱਚੋਂ ਪ੍ਰੋਮੀਨੈਂਟ ਸੁਰਜੀਤ ਸਿੰਘ, ਸੁਰਿੰਦਰ ਸਿੰਘ ਕੋਹਲੀ, ਸੁਰਜੀਤ ਸਿੰਘ ਕੋਹਲੀ ਐਂਡ ਦਲਜੀਤ ਸਿੰਘ ਕੋਹਲੀ ਹੈਗੇ ਆ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਗਾਰਮੈਂਟ ਬਿਜ਼ਨਸ ਰਨ ਕਰਦੇ ਆ, ਕੋਈ ਉਹਨਾਂ ਵਿੱਚੋਂ ਆਟੋਮੋਬਾਈਲਸ ਦਾ ਬਿਜ਼ਨਸ ਰਨ ਕਰਦਾ। ਸੋ ਇਸ ਕਰਕੇ ਇਦਾਂ ਦੇ ਵੱਡੇ ਵੱਡੇ ਐਫਰਟਸ, ਕਈ ਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ 2019 ਦੇ ਵਿੱਚ ਵੀ ਇੱਥੋਂ election ਕੰਟੈਸਟ ਕਰਨ ਲਈ ਕਿਹਾ ਸੀ, 2009 ਦੇ ਵਿੱਚ ਵੀ ਕਿਹਾ ਸੀ, ਪਰ ਸਾਈਟਿੰਗ ਹੈਲਥ ਰੀਜ਼ਨਸ ਉਹਨਾਂ ਨੇ ਇੱਥੋਂ election ਕੰਟੈਸਟ ਨਹੀਂ ਕੀਤੀ। ਕਿਉਂ ਅੰਮ੍ਰਿਤਸਰ ਦੇ ਲੋਕਾਂ ਨੂੰ ਬੜੀ ਵੱਡੀ ਆਸ ਉਮੀਦ ਰਹੀ, ਪੰਜਾਬ ਨੂੰ ਬੜੀ ਵੱਡੀ ਆਸ ਉਮੀਦ ਰਹੀ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਜਦੋਂ ਪੰਜ ਆਬ ਨਾਂ ਦੀ 2006 ਦੇ ਕਰੀਬ ਬੱਸ ਚੱਲੀ ਸੀ, ਉਦੋਂ ਵੀ ਉਹਨਾਂ ਦਾ ਅਹਿਮ ਭੂਮਿਕਾ ਸੀ। ਇਕਨੋਮਿਕ ਰਿਫਾਰਮਸ 1992 ਦੇ ਵਿੱਚ ਜਦੋਂ ਲਿਬਰਲਾਈਜੇਸ਼ਨ ਹੋਈ ਹੈ ਇੰਡੀਆ ਦੇ ਵਿੱਚ, ਉਦੋਂ ਵੀ ਡਾਕਟਰ ਮਨਮੋਹਨ ਸਿੰਘ ਦੀ ਸਭ ਤੋਂ ਵੱਡੀ ਅਹਿਮ ਭੂਮਿਕਾ ਸੀ। ਸੋ ਇਦਾਂ ਦੇ ਅਹਿਮ ਰੋਲ ਅਦਾ ਕੀਤੇ ਤੋਂ ਪੂਰੇ ਦੇਸ਼ ਨੂੰ ਤਰੱਕੀਆਂ ਦੇ ਪੈੜਾਂ ਤੇ ਪਾਉਣ ਵਾਲੇ ਡਾਕਟਰ ਮਨਮੋਹਨ ਸਿੰਘ। ਉਹ ਕਹਿੰਦੇ ਨਾ ਕਿ "पहचान लिया तुझको तेरी शीशागरी से, आती है नज़र फ़न से ही फ़नकार की सूरत।" ਸੋ ਡਾਕਟਰ ਮਨਮੋਹਨ ਸਿੰਘ ਉਹ ਫਨਕਾਰ ਸੀਗੇ ਜਿਨ੍ਹਾਂ ਨੇ ਆਪਣੀਆਂ ਪੈੜਾਂ ਦੱਸਦੇ ਹੋਏ, ਕੰਮ ਕਰਦੇ ਹੋਏ, ਹਾਰਡ ਵਰਕ ਕਰਦੇ ਹੋਏ, ਬਹੁਤ ਸਾਰੇ ਜ਼ਿੰਦਗੀ ਦੇ ਸਟਰਗਲ ਤੋਂ ਬਾਵਜੂਦ ਇਦਾਂ ਦੇ ਉਪਰਾਲੇ ਕੀਤੇ ਜਿਹਦੇ ਨਾਲ ਭਾਰਤ ਦੇਸ਼ ਦਾ ਨਾਮ ਉੱਚਾ ਹੋਇਆ। ਉਸ ਤੋਂ ਬਾਅਦ ਹੋਰ ਵੀ ਪ੍ਰੋਮੀਨੈਂਟ ਗੱਲ ਹੈ ਕਿ ਜਦੋਂ 2014 ਦੇ ਕਰੀਬ ਉਹ ਲਾਸਟ ਮੀਡੀਆ ਇੰਟਰੈਕਸ਼ਨ ਕਰ ਰਹੇ ਸੀ, ਉਹਨਾਂ ਨੇ ਗੱਲ ਕੀਤੀ ਕਿ ਮੀਡੀਆ ਨੂੰ ਵੀ ਅਪੀਲ ਕੀਤੀ ਸੀ ਕਿ ਤੁਸੀਂ ਮੈਨੂੰ ਕਾਈਂਡ ਰਹੋਗੇ, ਕਾਈਂਡਰ ਰਹੋਗੇ, ਕਿਉਂਕਿ ਇਹ ਐਡਾ ਟੈਨਿਓਰ 2004 ਤੋਂ ਲੈ ਕੇ 14 ਤੱਕ ਉਹ ਪ੍ਰਾਈਮ ਮਿਨਿਸਟਰ ਰਹੇ, 14ਵੇਂ ਪ੍ਰਾਈਮ ਮਿਨਿਸਟਰ ਰਹੇ, ਤੇ ਫਿਰ ਬਹੁਤ ਸਾਰੇ ਆਰੋਪ ਪ੍ਰਤਿਆਰੋਪ, ਉਦੋਂ ਇਦਾਂ ਐਂਟੀ ਇਨਕੰਬੈਂਸੀ ਬਣੀ ਦੇਸ਼ ਦੀ ਸਰਕਾਰ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਬਹੁਤ ਸਾਰੇ ਆਰੋਪ ਲੱਗਦੇ ਸੀ, ਉਹਨਾਂ ਨੇ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਅੱਛੀ ਭਾਵਨਾ ਦੇ ਨਾਲ ਸਾਰੀ ਚੀਜ਼ ਨੂੰ ਰਿਐਕਟ ਕੀਤਾ, ਜਿਹਦੇ ਨਾਲ ਦੇਸ਼ ਅੱਜ ਵੀ ਉਹਨਾਂ ਦਾ ਰਿਣੀ ਹੈ। ਦੇਸ਼ ਦੇ ਲੋਕ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਆ। ਦੇਸ਼ ਦਾ ਸਭ ਤੋਂ ਵੱਡਾ ਇੰਟੈਲੈਕਚੁਅਲ ਸ਼ਖਸੀਅਤ ਡਾਕਟਰ ਮਨਮੋਹਨ ਸਿੰਘ ਨੂੰ ਮੰਨਦੇ ਆ ਔਰ ਡਾਕਟਰ ਮਨਮੋਹਨ ਸਿੰਘ, ਬਹੁਤ ਵੱਡੀ ਡਿਮਾਂਡ ਹੈ ਦੇਸ਼ ਵਾਸੀਆਂ ਦੀ ਕਿ ਉਹਨਾਂ ਨੂੰ ਭਾਰਤ ਰਤਨ ਅਵਾਰਡ ਵੀ ਦੇਣਾ ਚਾਹੀਦਾ। ਜਦੋਂ ਹੀ ਉਹਨਾਂ ਨੂੰ ਭਾਰਤ ਰਤਨ ਅਵਾਰਡ ਮਿਲੇਗਾ ਤੇ ਸਾਡੇ ਦੇਸ਼ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਜਾਏਗੀ। ਔਰ ਗੁਰੂ ਨਗਰੀ ਅੰਮ੍ਰਿਤਸਰ ਅੱਜ ਸੋਗ ਦੀ ਲਹਿਰ ਦੇ ਵਿੱਚ ਡੁੱਬੇ ਹੋਏ ਆ। ਅੰਮ੍ਰਿਤਸਰ ਦੇ ਲੋਕ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੇ ਆ। ਜਦੋਂ ਹੀ ਉਹਨਾਂ ਬਾਰੇ ਅਸੀਂ ਸੋਚਦੇ ਆ, ਸਾਡਾ ਆਪਣਾ ਈਮਾਨ ਵੀ ਤਾਜ਼ਾ ਹੁੰਦਾ। ਤੁਸੀਂ ਹਿੰਦੂ ਕਾਲਜ ਦੇ ਵਿੱਚ ਇਸ ਵੇਲੇ ਖੜੇ ਹੋ, ਤੁਸੀਂ ਸਕਰੀਨ ਤੇ ਵੀ ਦੇਖ ਲਿਆ ਕਿ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਤਸਵੀਰ ਪਹਿਲੇ ਕਤਾਰ ਦੇ ਵਿੱਚ ਲੱਗੀ ਹੈ, ਪ੍ਰਾਈਡ ਆਫ ਹਿੰਦੂ ਕਾਲਜ ਲਿਖਿਆ ਹੋਇਆ। ਸੋ ਇਸ ਕਰਕੇ ਉਹਨਾਂ ਦੇ ਉਪਰਾਲੇ ਦੇਸ਼ ਨੂੰ ਕਦੀ ਵੀ ਨਾ ਭੁੱਲਣ ਵਾਲੇ ਉਪਰਾਲੇ ਹੋਣਗੇ।
ਇੱਥੇ ਸਾਬਕਾ ਪ੍ਰਧਾਨ ਮੰਤਰੀ ਰਹਿੰਦੇ ਰਹੇ ਨੇ, ਕਿੰਨੇ ਚਿਰ ਤੱਕ ਇਹ ਰਹੇ ਇੱਥੇ?
काफ़ी देर रहे यहाँ पे। यहाँ से ही वो काफ़ी देर पहले ही शिफ्ट हो गए हैं यहाँ से। और सारा परिवार भी उनका फिर बाद में चला गया यहाँ से।
कैसा सुभाव था उनका?
बहुत अच्छा स्वभाव था।
ਤੇ ਪੜ੍ਹਦੇ ਦਾ ਕਹਿੰਦਾ ਬਹੁਤ ਸ਼ੌਂਕ ਸੀ ਉਹਨੂੰ ਡਾਕਟਰ ਮਨਮੋਹਨ।
शुरू से ही बहुत शौक था पढ़ाई का। धार्मिक विचार के आदमी थे, बहुत अच्छा स्वभाव था।
ਇਹ ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ?
हाँ जी, ये स्कूल है पीछे श्री घर प्राइमरी स्कूल। और सारी फैमिली इसके अंदर रहती रही है।
कितने कमरे अंदर? ਕਹਿੰਦੇ 15-16 कमरे, तबेला बोला जाता था।
तबेला बोला जाता था इसको, तबेला था, काफ़ी किराएदार थे अंदर।
ਕਹਿੰਦੇ ਕਿ ਜਦੋਂ 1947 ਤੋਂ ਇੱਥੇ ਆਏ ਤੇ ਵੰਡ ਪਈ ਤੇ ਇੱਕ ਟਾਵੀਂ ਟਾਵੀਂ ਲਾਈਟ ਹੁੰਦੀ ਸੀ, ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਥੇ ਪੜ੍ਹਨਾ ਚਾਲੂ ਕਰ ਦਿੰਦੇ ਸੀ।
नहीं, जो वो सब हम भी तो काफ़ी एज छोटी थी ना, हमसे तो बहुत बड़े थे।
कितना दुख हो रहा है जब ये
बहुत दुख है।
दुख हो रहा है।
दुख की बात ही है, अच्छा आदमी कम ही मिलते हैं।
हाँ, देश को अच्छा चला रहे थे वो।
बहुत बढ़िया चला रहे देश को।
ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਦੇ ਰਹਿਣ ਵਾਲੇ।
अमृतसर के रहने वाले।
ਨਾਮ ਰੋਸ਼ਨ ਕੀਤਾ ਉਹਨਾਂ ਨੇ।
उन्होंने अपनी पढ़ाई का और अपनी मेहनत से देश का नाम ऊंचा किया हुआ है।
ਕੀ ਕਹਿਣਾ ਚਾਹੋਗੇ, ਡਾਕਟਰ ਮਨਮੋਹਨ ਸਿੰਘ ਜਿਹੜੇ ਇਸੇ ਕਾਲਜ ਪੜ੍ਹਦੇ, ਉਹਨਾਂ ਦਾ ਦੇਹਾਂਤ ਹੋ ਗਿਆ?
ਜੀ, ਕੱਲ ਰਾਤ ਨੂੰ ਉਹਨਾਂ ਦਾ ਦੇਹਾਂਤ ਹੋਇਆ ਜੀ। ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਹੈ, ਨਾ ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਮਿਲੇਗਾ। ਜਦੋਂ ਸਾਡੇ ਸਟੂਡੈਂਟ ਸੀ 1951 ਤੋਂ ਲੈ ਕੇ 53 ਤੱਕ, ਉਹਨਾਂ ਨੇ ਸਾਡੇ ਇੱਥੇ BA economics in honours, BA honours in economics ਕੀਤੀ ਸੀ। ਬੜੇ ਮੇਧਾਵੀ ਛਾਤਰ ਸੀ। ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਹੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ। ਸਾਡੇ ਉਹ ਪਹਿਲੇ ਰੋਲ ਆਫ ਆਨਰ, ਪਹਿਲੇ ਰੋਲ ਆਫ ਆਨਰ the award ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ। 2018 ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ। ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ, ਇੰਨਾ ਟਾਈਮ ਬੀਤਣ ਤੋਂ ਬਾਅਦ ਵੀ। ਸਾਰੇ ਟੀਚਰਸ ਦੇ ਉਹਨਾਂ ਨੇ ਨਾਮ ਲਏ, ਜਿਹੜੇ ਜਿਹੜੇ ਕਲਾਸਿਸ 'ਚ ਉਹ ਪੜ੍ਹੇ ਸੀ ਆਪਣੇ ਟਾਈਮ ਤੇ, ਉਹਨਾਂ ਨੂੰ ਵਿਜ਼ਿਟ ਕੀਤਾ। ਜਦੋਂ ਉਹਨਾਂ ਨੇ ਕਨਵੋਕੇਸ਼ਨ 'ਚ ਸਾਡੇ ਕਾਲਜ ਨੂੰ ਵਿਜ਼ਿਟ ਕੀਤਾ, ਮੈਨੇਜਮੈਂਟ, ਸਟੂਡੈਂਟਸ, ਸਟਾਫ ਸਾਰੇ ਬਹੁਤ ਜ਼ਿਆਦਾ ਖੁਸ਼ ਸੀ।
ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਦੇਸ਼ ਨੂੰ ਘਾਟਾ ਪਿਆ, ਇੱਕ ਨਾਲੇ ਕਾਲਜ ਵੀ ਪੜ੍ਹਦੇ ਰਹੇ ਨੇ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਹੀ ਜ਼ਿਆਦਾ ਵੱਡਾ ਲਾਸ ਹੈ ਜੀ ਕੰਟਰੀ ਦਾ। ਉਹਨਾਂ ਵਰਗਾ ਇਕਨੋਮਿਸਟ, 1991 'ਚ ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ, ਜੋ ਇਕਨੋਮਿਕ ਰਿਫਾਰਮਸ ਅੱਜ ਦੀ ਡੇਟ 'ਚ ਵੀ ਚੱਲਦੇ ਪਏ, ਸਭ ਉਹਨਾਂ ਦੀ ਦੇਣ ਆ। ਉਦੋਂ ਦੇ ਨਰਸਿਮਹਾ ਰਾਓ ਦੀ ਗਵਰਨਮੈਂਟ ਸੀ, ਉਹਨਾਂ ਨੂੰ ਫਾਈਨੈਂਸ ਮਿਨਿਸਟਰ ਉਹਨਾਂ ਨੇ ਖਾਸ ਲਿਆਂਦਾ ਸੀ, ਚੂਜ਼ ਕੀਤਾ ਸੀ। ਤੋ ਉਹਨਾਂ ਵਰਗਾ ਇਕਨੋਮਿਸਟ ਦੁਨੀਆ ਦੇ ਵਿੱਚ ਨਹੀਂ ਹੈਗਾ।
ਸਰ, ਜੇ ਗੱਲ ਕੀਤੀ ਜਾਏ, ਅੱਜ ਕੱਲ੍ਹ ਦੀ ਰਾਜਨੀਤੀ ਬਹੁਤ ਗੰਦੀ ਹੋ ਚੁੱਕੀ ਹੈ, ਇੱਕ ਦੂਜੇ ਦੇ ਲਾਂਛਨ ਲਾਉਂਦੇ ਨਜ਼ਰ ਆਉਂਦੇ, ਪਰ ਮਨਮੋਹਨ ਸਿੰਘ ਬਿਲਕੁਲ ਸ਼ਾਂਤ ਸੁਭਾਅ ਦੇ, ਅੱਜ ਤੱਕ ਕਦੀ ਕਿਤੇ ਲਾਂਛਨ, ਕੀ ਕਹਿਣਾ ਚਾਹੋਗੇ?
ਅੱਜ ਤੱਕ ਉਹਨਾਂ ਨੇ ਇਹੋ ਜਿਹੇ ਵਰਡਸ ਆਪਣੇ, ਮੈਂ ਤਾਂ ਨਹੀਂ ਸੀ ਸੁਣਿਆ ਆਪਣੀ ਲਾਈਫ ਦੇ ਵਿੱਚ, ਉਹਨਾਂ ਦੇ ਵਰਡ ਮੂੰਹੋਂ ਕੋਈ ਮਾੜਾ ਵਰਡ ਕਿਸੇ ਲਈ ਵੀ ਨਿਕਲਿਆ ਹੋਵੇ। ਬੜੇ ਹੀ ਸ਼ਾਂਤ ਸੁਭਾਅ ਦੇ ਸੀ। ਈਵਨ ਜਿਹੜੇ ਉਹਨਾਂ ਦੇ ਓਪੋਨੈਂਟ ਸੀ, ਉਹ ਵੀ ਉਹਨਾਂ ਦੀ ਬੜੀ ਤਾਰੀਫ ਕਰਦੇ ਸੀ।